ਵਿਲਸਨਸ ਐਂਡ ਸੱਜਣ ਜਿਹੜੀ ਫੈਕਟਰੀਜ਼ ਦੇ ਅਸੀਂ ਜਿਹੜੇ ਸਾਰੇ EMPLOYEES ਨੇ, ਉਹਨਾਂ ਦੇ ਨਾਲ ਸਾਡੀ ਇਹਨਾਂ ਨੇ ਇੰਟਰੈਕਸ਼ਨ ਕਰਾਈ ਹੈ, ਜਿਹਦੇ ਸੰਬੰਧ 'ਚ ਕਾਫੀ ਸੌ ਦੇ ਕਰੀਬ, ਦੋ ਸੌ ਦੇ ਕਰੀਬ ਸ਼ਾਇਦ ਮੇਰਾ ਖਿਆਲ ਵਰਕਰ ਸੀਗੇ, ਤੇ ਜਿਨ੍ਹਾਂ ਨੂੰ ਅਸੀਂ ਜਿਹੜਾ ਟ੍ਰੈਫਿਕ ਬਾਰੇ ਜਿਹੜਾ ਜਾਗਰੂਕ ਕੀਤਾ ਗਿਆ ਹੈ ਤੇ ਨਸ਼ਿਆਂ ਦੇ ਵਿਰੁੱਧ ਵੀ ਅਸੀਂ ਇਹਨਾਂ ਨੂੰ ਜਾਗਰੂਕ ਕੀਤਾ ਗਿਆ ਹੈ।
ਜੀ ਜੀ ਸਰ।
ਅਸੀਂ ਲਾਸਟ ਇੱਕ ਦੋ ਸਾਲਾਂ 'ਚ ਆਪਣੇ ਪਰਿਵਾਰ ਦੇ, ਫੈਕਟਰੀ ਦੇ ਚਾਰ ਬਹੁਤ ਹੀ ਇੰਪੋਰਟੈਂਟ ਜਿਹੜੇ ਲੋਕ ਹੈ ਗਵਾਏ ਹੈ, ਤੇ ਸਾਨੂੰ ਪਤਾ ਹੈ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨਾ ਕਿੰਨਾ ਕੁ ਜ਼ਰੂਰੀ ਹੈ ਸਾਡੇ ਵਾਸਤੇ ਜਾਂ ਸਾਡੇ ਵਰਕਰਸ ਵਾਸਤੇ, ਔਰ ਅਸੀਂ ਇਹਨਾਂ ਦਾ ਜਿੰਨਾ ਵੀ ਧੰਨਵਾਦ ਕਰੀਏ ਓਨਾ ਘੱਟ ਹੈ। So thanks to the police department, traffic police department, ਜਿਨ੍ਹਾਂ ਨੇ ਸਪੈਸ਼ਲੀ ਇਸ ਚੀਜ਼ ਤੇ ਅਵੇਅਰਨੈਸ ਕ੍ਰੀਏਟ ਕੀਤੀ।
ਤੇ ਸਾਨੂੰ ਬਹੁਤ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿਉਂਕਿ ਵਰਕਰਾਂ ਨੇ ਬੜਾ ਅੱਛੀ ਤਰ੍ਹਾਂ ਨਾਲ, ਬੜੇ ਪੇਸ਼ੈਂਸ ਨਾਲ ਇਹ ਸਾਰੇ ਸਾਡੇ ਅੱਜ ਜਿਹੜਾ ਲੈਕਚਰ ਆ, ਉਹਨੂੰ ਬਹੁਤ ਵਧੀਆ ਤਰੀਕੇ ਨਾਲ ਸੁਣਿਆ।
ਔਰ ਜਿੰਨਾ ਸਮਾਂ ਇਹਨਾਂ ਨੇ ਅੱਜ ਇੱਥੇ ਸਾਡੇ ਨਾਲ ਲਗਾਇਆ ਹੈ, ਮੈਂ ਸਮਝਦਾ ਕਿ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਅਸੀਂ ਇਹਨਾਂ ਨੂੰ ਫੇਰ ਰਿਕੁਐਸਟ ਕੀਤੀ ਹੈ ਕਿ ਸਾਡੇ ਕੋਲ ਅ, ਪਰਿਵਾਰ 'ਚ ਜਿਹੜੇ ਮੈਂਬਰ ਹੈ ਉਹ ਹਜ਼ਾਰ ਬਾਰਾਂ ਸੌ ਦੀ ਟੀਮ ਹੈ, ਪੰਜ ਹਜ਼ਾਰ ਲੋਕ ਸਮ ਨਾਲ ਐਸੋਸੀਏਟ ਹੁੰਦੇ ਹੈ, ਤੇ ਸਾਨੂੰ ਇੱਕ ਵਾਰੀ ਫੇਰ ਦੁਬਾਰਾ ਇਹ ਮੌਕਾ ਦੇਣ ਸੋ- ਸੇਵਾ ਦਾ, ਸਾਡੇ ਕੋਲ ਆਉਣ ਤੇ ਅਸੀਂ ਇਹ ਹੋਰ ਇਦਾਂ ਦੀਆਂ ਚੀਜ਼ਾਂ ਹੋਰ ਇਹਨਾਂ ਨੂੰ ਸਪੋਰਟ ਕਰ ਸਕੀਏ, ਇਦਾਂ ਦੇ ਕੈਂਪੇਨਸ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਅਗਰ ਗੱਲ ਕਰੀਏ ਇਸ ਵੇਲੇ ਹੈਗੇ ਅਸੀਂ ਸਾਹਨੇਵਾਲ, ਤੁਹਾਨੂੰ ਦੱਸਦਾ ਕਿ ਸੱਜਣ ਕਾਸਟਿੰਗ ਲਿਮਟਿਡ ਤੇ ਹੈ, ਔਰ ਇੱਥੇ ਆਉਣ ਦਾ ਮੁੱਖ ਟੀਚਾ ਸਾਡਾ ਇੱਥੇ ਰਿਹਾ ਕਿਉਂਕਿ ਜਿਸ ਤਰ੍ਹਾਂ ਕਿ ਏਸੀਪੀ ਗੁਰਪ੍ਰੀਤ, ਜਿਸ ਦਾ ਤੁਸੀਂ ਦੇਖਿਆ ਕਿ ਅ, ਪਿਛਲੇ ਕੁਝ ਦਿਨਾਂ ਤੇ ਇੱਕ ਮੁਹਿੰਮ ਚੱਲੀ ਸੀ ਕਿ ਜਿਹੜੇ ਕਿ ਅਠਾਰਾਂ ਸਾਲ ਤੋਂ ਛੋਟੇ ਬੱਚੇ ਹੈਗੇ ਨੇ, ਉਹ ਜਿਹੜਾ ਆਪਣੇ ਸਕੂਲ ਦੇ ਵਿੱਚ ਟੂ ਵੀਲਰ ਨਾ ਲੈ ਕੇ ਜਾਣ, ਜਿਸ ਤੇ ਮਾਪਿਆਂ ਨੂੰ ਤਿੰਨ ਸਾਲ ਦੀ ਜੇਲ੍ਹ ਔਰ ਪੱਚੀ ਸਾਲ ਦੀ ਸਜ਼ਾ ਕੀਤੀ ਗਈ ਸੀ। ਲੇਕਿਨ ਅੱਜ ਦਾ ਜਿਹੜਾ ਇਹਨਾਂ ਨਾਲ ਮਿਲਣ ਦਾ ਮੁੱਖ ਟੀਚਾ ਹੈਗਾ ਵਾ ਅ, ਕਿ ਇੱਥੇ ਆ ਕੇ ਅ, ਜਿਹੜੇ ਕਿ EMPLOYEES ਨੇ ਫੈਕਟਰੀ ਦੇ ਅੰਦਰ, ਉਹਨਾਂ ਨੂੰ ਦੱਸਿਆ ਗਿਆ ਕਿ ਟ੍ਰੈਫਿਕ ਦੇ ਕਿੱਦਾਂ ਦੇ ਰੂਲ ਹੈਗੇ ਨੇ, ਕੀ ਪਾਲਣਾ ਕਰਨੀ ਚਾਹੀਦੀ ਹੈ ਔਰ ਕਿਸ ਵੇ ਦੇ ਨਾਲ ਤੁਸੀਂ ਅ, ਖੁਦ ਸ਼ਹਿਰ ਵਾਸੀ ਇਕੱਠੇ ਹੋ ਕੇ ਟ੍ਰੈਫਿਕ ਪੁਲਿਸ ਨਾਲ ਮਿਲ ਕੇ ਔਰ ਖੁਦ ਮਿਲ ਕੇ ਕਿਸ ਪ੍ਰਕਾਰ ਆਪਣੇ ਸ਼ਹਿਰ ਨੂੰ ਹੋਰ ਬਿਹਤਰ ਬਣਾ ਸਕਦੇ ਹੋ। ਤੇ ਆਓ ਫਿਰ ਗੱਲ ਕਰਦੇ ਹਾਂ ਏਸੀਪੀ ਗੁਰਪ੍ਰੀਤ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਸਰ, welcome ਸੋ ਕਿੱਦਾਂ ਸਰ ਦੇਖਦੇ ਹੋ, ਆਪਣੀ ਟ੍ਰੈਫਿਕ ਦੀ ਮੁਹਿੰਮ ਬੈਕ ਟੂ ਬੈਕ ਚੱਲ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, thank you.
ਅੱਜ ਤੁਸੀਂ ਬੱਚਿਆਂ ਦੇ ਨਾਲ, ਅੱਜ ਵੱਡੇ EMPLOYEES ਨੂੰ ਵੀ ਦੱਸਿਆ, ਫੈਕਟਰੀ ਦੇ ਆ ਕੇ ਪ੍ਰੋਪਰ ਦੱਸਿਆ ਕਿ ਕਿਸ ਵੇ ਦੇ ਨਾਲ ਟ੍ਰੈਫਿਕ ਦੀ ਸਾਨੂੰ ਪਾਲਣਾ ਕਰਨੀ ਚਾਹੀਦੀ ਹੈ। ਕਿਹੜੇ ਟਿਪਸ ਇੱਥੇ ਸ਼ੇਅਰ ਕੀਤੇ ਨੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਅ, ਸਰਦਾਰ ਗੁਰਵਿੰਦਰਪਾਲ ਸਿੰਘ ਜੀ ਦਾ thanks ਕਰਦਾ, ਵਿਕਰਮ ਦਾ thank ਕਰਦਾ। ਅ, ਅਸੀਂ ਇਹਨਾਂ ਦੇ ਅੱਜ ਫੈਕਟਰੀ 'ਚ ਆਏ ਸੀ, ਬਿਲਸਨਸ ਐਂਡ ਸੱਜਣ ਜਿਹੜੀ ਫੈਕਟਰੀਜ਼ ਦੇ ਅਸੀਂ ਜਿਹੜੇ ਸਾਰੇ EMPLOYEES ਨੇ, ਉਹਨਾਂ ਦੇ ਨਾਲ ਸਾਡੀ ਇਹਨਾਂ ਨੇ ਇੰਟਰੈਕਸ਼ਨ ਕਰਾਈ ਹੈ, ਜਿਹਦੇ ਸੰਬੰਧ 'ਚ ਕਾਫੀ ਸੌ ਦੇ ਕਰੀਬ, ਦੋ ਸੌ ਦੇ ਕਰੀਬ ਸ਼ਾਇਦ ਮੇਰਾ ਖਿਆਲ ਵਰਕਰ ਸੀਗੇ, ਤੇ ਜਿਨ੍ਹਾਂ ਨੂੰ ਅਸੀਂ ਜਿਹੜਾ ਟ੍ਰੈਫਿਕ ਬਾਰੇ ਜਿਹੜਾ ਜਾਗਰੂਕ ਕੀਤਾ ਗਿਆ ਹੈ ਤੇ ਨਸ਼ਿਆਂ ਦੇ ਵਿਰੁੱਧ ਵੀ ਅਸੀਂ ਇਹਨਾਂ ਨੂੰ ਜਾਗਰੂਕ ਕੀਤਾ ਗਿਆ ਹੈ, ਕਿਉਂਕਿ ਜਿਹੜੀ ਅੱਜ ਦੇ ਮੁੱਖ ਸਮੇਂ ਦੀ ਬਹੁਤ ਜ਼ਰੂਰਤ ਟ੍ਰੈਫਿਕ ਦੀ ਹੈਗੀ ਆ, ਕਿਉਂਕਿ ਟ੍ਰੈਫਿਕ ਜਿਹੜਾ ਹੈਗਾ ਹੈ, ਉਹਦੇ ਨਾਲ ਜਦੋਂ ਕੋਈ ਕਿਸੇ ਦੀ ਡੈਥ ਹੋ ਜਾਂਦੀ ਹੈ ਜਾਂਦੇ ਆ, ਚਾਹੇ ਇਨਸਾਨੀ ਗਲਤੀ ਨਾਲ ਹੁੰਦੀ ਹੈ, ਉਹ ਚਾਹੇ ਆਪਦੀ ਹੋਵੇ ਚਾਹੇ ਦੂਸਰੇ ਦੀ ਹੋ ਜਾਏ, ਉਹਦੇ ਨਾਲ ਜਦੋਂ ਕੋਈ ਜਾਨ ਚਲੀ ਜਾਂਦੀ ਹੈ ਤਾਂ ਉਹਦੇ ਪਰਿਵਾਰ ਦਾ, ਉਹਦੇ ਬੱਚਿਆਂ ਦਾ ਜਾਂ ਉਹਦੇ ਨਾਲ ਘੱਟੋ ਘੱਟ ਦਸ ਫੈਮਲੀਜ਼ ਇਫੈਕਟ ਹੁੰਦੀਆਂ ਨੇ।
ਜੀ ਜੀ ਸਰ। ਜੀ ਸਰ। ਜੀ ਸਰ। ਜੀ ਸਰ।
ਜਿ- ਜਿਸ ਕਰਕੇ ਜਿਹੜਾ ਇਹ ਸਾ- ਇਹ ਇਹਦੀ ਸਾਨੂੰ ਅਸੀਂ ਅੱਜ ਸਮੇਂ ਦੀ ਜ਼ਰੂਰਤ ਨੂੰ ਸਮਝਦੇ ਹੋਇਆਂ ਇਹਨੂੰ ਅਸੀਂ ਟ੍ਰੈਫਿਕ ਦੇ ਜਿਹੜੇ ਨਿਯਮ ਆ ਜਾਂ ਆਪਣੀ ਸੁਰੱਖਿਆ, ਟ੍ਰੈਫਿਕ ਦੀ ਸੜਕ ਸੁਰੱਖਿਆ ਨੂੰ ਵੀ ਅਸੀਂ ਮੇਨ ਰੱਖਦੇ ਹੋਏ ਇਹ ਅੱਜ ਬੜਾ ਸੋਹਣਾ ਸਾਡਾ ਅੱਜ ਫੰਕਸ਼ਨ ਕਰਵਾਇਆ ਹੈ ਜੀ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਗੁਰਿੰਦਰਪਾਲ ਜੀ ਅਤੇ ਵਿਕਰਮ ਜੀ ਦਾ ਕਿ ਵੀ ਫੈਕਟਰੀ ਦੇ ਵਿੱਚ ਅਸੀਂ ਆ ਕੇ ਅੱਜ ਸਾਰੇ ਵਰਕਰਾਂ ਨੂੰ ਅੱਜ ਇਹਨਾਂ ਨੇ ਸਾਰਿਆਂ ਨੇ ਇਸ ਗੱਲ ਦੀ ਵੀ ਬੜੀ ਸਾਨੂੰ ਪ੍ਰੌੜਤਾ ਕੀਤੀ ਆ, ਸਾਨੂੰ ਵਿਸ਼ਵਾਸ ਦਿਲਾਇਆ ਕਿ ਵੀ ਅਸੀਂ ਕੋਈ ਨਸ਼ਾ ਨਹੀਂ ਕਰਾਂਗੇ ਔਰ ਸੜਕ ਦੇ ਸੁਰੱਖਿਆ ਦੇ ਨਿਯਮਾਂ ਨੂੰ ਜਿਹੜਾ ਹੈ ਅਸੀਂ ਪੂਰੀ ਪਾਲਣਾ ਕਰਕੇ ਤੇ ਆਪਣੀ ਜ਼ਿੰਦਗੀ ਨੂੰ ਸੇਫ ਬਣਾਵਾਂਗੇ।
ਜੀ ਸਰ। ਸਰ, ਉਹ ਕਿਹੜੀਆਂ ਲਾਈਨਸ ਨੇ ਜਿਹੜੀ ਇਹਨਾਂ- ਅ- ਅੱਜ ਦੇ ਹਾਈਲਾਈਟਸ ਰਹੇ ਆ, ਮੈਂ ਕਹਾਂਗਾ ਕਿ ਟ੍ਰੈਫਿਕ ਲੈ ਕੇ ਰੂਲਸ ਦੇ ਪ੍ਰਤੀ?
ਹਾਂਜੀ, ਹਾਈਲਾਈਟਸ ਜਿਸ ਤਰ੍ਹਾਂ ਵਰਕਰ ਸਾਰੇ ਬਾਈਕਸ ਤੇ ਆਉਂਦੇ ਨੇ, ਉਹਨਾਂ ਨੂੰ ਅਸੀਂ ਹੈਲਮਟ ਪਾਉਣ ਨੂੰ ਕਿਹਾ ਹੈ। ਜਿਹੜੇ ਫੋਰ ਵੀਲਰ ਤੇ ਆਉਂਦੇ ਨੇ, ਉਹਨਾਂ ਨੂੰ ਹੈਲ ਸੀਟ ਬੈਲਟ ਔਰ ਡਾਕੂਮੈਂਟ ਰੱਖਣ ਨੂੰ ਕਿਹਾ ਹੈ।
ਜੀ ਸਰ।
ਫਿਰ ਇੱਕ ਸਾਡੇ ਕੋਲ ਇੱਕ ਵਿੱਚ ਸਾਡਾ ਆਇਆ ਸੀਗਾ ਕਿ ਜਿਹੜੀਆਂ ਰਿਫਲੈਕਟਿਵ ਬੈਲਟਸ ਹੈਗੀਆਂ, ਜਿਸ ਤਰ੍ਹਾਂ ਕਈ ਮੁਲਾਜ਼ਮ ਸਾਈਕਲ ਤੇ ਵੀ ਆਉਂਦੇ ਨੇ, ਕਈ ਪੈਦਲ ਵੀ ਆਉਂਦੇ ਆ, ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਸਾਡੇ ਦੇਖਣ 'ਚ ਰੋਜ਼ ਆਉਂਦੇ ਆ ਵੀ ਵਰਕਰ ਕੋਈ ਪੈਦਲ ਜਾ ਰਿਹਾ ਤੇ ਉਹਨੂੰ ਜਿਹੜਾ ਵਹੀਕਲ ਆਇਆ, ਰਾਤ ਨੂੰ ਲਾਈਟਸ ਪੈਣ ਕਰਕੇ, ਵਹੀਕਲ ਦੀ ਵੀ ਗਲਤੀ ਨਹੀਂ ਹੁੰਦੀ, ਲਾਈਟਸ ਪੈ ਜਾਂਦੀਆਂ ਅੱਖਾਂ ਤੇ, ਦਿਖਦਾ ਨਹੀਂ।
ਜੀ ਸਰ।
ਉਹ ਰਿਫਲੈਕਟਿਵ ਟੇਪਾਂ, ਇਸ ਰਿਫਲੈਕਟ ਜੈਕਟਸ ਅਸੀਂ ਇਸ ਕਰਕੇ ਦਿੱਤੀਆਂ ਤਾਂ ਕਿ ਜਿਹੜਾ ਵੀ ਕੋਈ ਸਾਈਕਲ ਤੇ ਜਾਂ ਕੋਈ ਪੈਦਲ ਜਾ ਰਿਹਾ ਹੈ ਫੈਕਟਰੀ ਦਾ ਵਰਕਰ, ਤੇ ਉਹਦੀ ਜਾਨ ਜਿਹੜੀ ਆ ਬਚ ਸਕੇ, ਕਿ ਉਦੋਂ ਕੋਈ ਹਾਦਸਾ ਨਾ ਪੇਸ਼ ਆ ਸਕੇ, ਦੂਰੋਂ ਲਾਈਟ 'ਚੋਂ ਦਿਸ ਜੇ।
ਜੀ ਸਰ। ਜੀ ਸਰ। ਜੀ,
ਇਸ ਕਰਕੇ ਅੱਜ ਸਾਡਾ ਦੂਸਰਾ ਇਹ ਪਾਰਟ ਸੀਗਾ ਤੇ ਇੱਕ ਇਹ ਕਰਕੇ ਸਾਨੂੰ ਬਹੁਤ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿਉਂਕਿ ਵਰਕਰਾਂ ਨੇ ਬੜਾ ਅੱਛੀ ਤਰ੍ਹਾਂ ਨਾਲ, ਬੜੇ ਪੇਸ਼ੈਂਸ ਨਾਲ ਇਹ ਸਾਰੇ ਸਾਡੇ ਅੱਜ ਜਿਹੜਾ ਲੈਕਚਰ ਆ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਸੁਣਿਆ।
ਬਹੁਤ ਬਹੁਤ ਸ਼ੁਕਰੀਆ ਸਰ। ਤੁਸੀਂ ਕਹਿਣਾ ਚਾਹੋਗੇ, ਅੱਜ ਗੁਰਪ੍ਰੀਤ ਸਰ ਆਏ ਨੇ, ਉਹਨਾਂ ਨੇ ਦੱਸਿਆ ਕਿੱਦਾਂ EMPLOYEES ਨੂੰ?
ਮੈਂ ਗੁਰਪ੍ਰੀਤ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਸਾਡੇ ਸ਼ਾਰਟ ਨੋਟਿਸ 'ਤੇ ਆ ਕੇ ਸਾਡੇ ਵਰਕਰਾਂ ਨਾਲ ਇੰਟਰੈਕਸ਼ਨ ਕੀਤੀ ਅਤੇ ਉਹਨਾਂ ਨੂੰ ਉਹਨਾਂ ਦੀ ਟ੍ਰੈਫਿਕ ਪ੍ਰਤੀ ਜਾਗਰੂਕਤਾ ਤੋਂ ਜਾਣੂ ਕਰਾਇਆ ਅਤੇ ਇਹਨਾਂ ਨੂੰ ਆਪਣੀ ਜਾਨ ਦੀ ਹਿਫਾਜ਼ਤ ਰੱਖਣ ਲਈ ਉਹਦੇ ਲਈ ਗਾਈਡ ਕੀਤਾ।
ਜੀ ਸਰ। ਜੀ ਜੀ
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਠੀਕ ਹੈ। ਵਿਕਰਮ ਸਰ, ਤੁਸੀਂ ਕੀ ਕਹਿਣਾ ਚਾਹੋਗੇ? ਗੁਰਪ੍ਰੀਤ ਸਰ ਆਏ ਹੋ, ਤੁਹਾਡੇ EMPLOYEES ਨੂੰ ਦੱਸਿਆ ਕਿਸ ਤਰ੍ਹਾਂ ਟ੍ਰੈਫਿਕ ਅਵੇਅਰਨੈਸ ਬਾਰੇ?
ਸਾਡੇ ਵਾਸਤੇ ਜਿਹੜਾ ਅੱਜ ਦਾ ਦਿਨ ਹੈ, ਬਹੁਤ ਇੰਪੋਰਟੈਂਟ ਦਿਨ ਹੈ। ਅਸੀਂ ਬਹੁਤ ਦੇਰ ਤੋਂ ਇਸ ਦਿਨ ਦੀ ਵੇਟ ਕਰਦੇ ਸੀਗੇ ਔਰ ਸਪੈਸ਼ਲੀ thanks ਸਾਡਾ ਅ, ਸਿੱਧੂ ਸਾਹਿਬ ਨੂੰ ਅ, ਤੇ ਬਾਕੀ ਜਿਹੜੇ ਟ੍ਰੈਫਿਕ ਪੁਲਿਸ ਦੇ ਅ, ਅਫਸਰ ਲੋਕ ਆਏ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਸ਼ੁਕਰੀਆ ਹੈ।
ਜੀ ਸਰ।
ਅਸੀਂ ਲਾਸਟ ਇੱਕ ਦੋ ਸਾਲਾਂ 'ਚ ਆਪਣੇ ਪਰਿਵਾਰ ਦੇ ਫੈਕਟਰੀ ਦੇ ਚਾਰ ਬਹੁਤ ਹੀ ਇੰਪੋਰਟੈਂਟ ਜਿਹੜੇ ਲੋਕ ਹੈ ਗਵਾਏ ਹੈ ਤੇ ਸਾਨੂੰ ਪਤਾ ਹੈ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨਾ ਕਿੰਨਾ ਕੁ ਜ਼ਰੂਰੀ ਹੈ ਸਾਡੇ ਵਾਸਤੇ ਜਾਂ ਸਾਡੇ ਵਰਕਰਸ ਵਾਸਤੇ, ਔਰ ਅਸੀਂ ਇਹਨਾਂ ਦਾ ਜਿੰਨਾ ਵੀ ਧੰਨਵਾਦ ਕਰੀਏ ਓਨਾ ਘੱਟ ਹੈ।
ਜੀ।
So thanks to the police department, traffic police department, ਜਿਨ੍ਹਾਂ ਨੇ ਸਪੈਸ਼ਲੀ ਇਸ ਚੀਜ਼ ਤੇ ਅਵੇਅਰਨੈਸ ਕੀ ਕ੍ਰੀਏਟ ਕੀਤੀ।
ਆਮ ਤੌਰ ਤੇ ਟ੍ਰੈਫਿਕ ਪੁਲਿਸ ਦਾ ਆਪਾਂ ਸੁਣਦੇ ਹਾਂ ਵੀ ਉਹ ਜੀ ਚਲਾਨ ਹੋ ਗਿਆ ਜਾਂ ਇੱਦਾਂ ਹੋ ਗਿਆ, ਪਰ ਇਸ ਤਰੀਕੇ ਨਾਲ ਜੇ ਅਵੇਅਰਨੈਸ ਜਾਂ ਪ੍ਰੀਵੈਂਸ਼ਨ ਕਰ ਰਹੀ ਹੈ ਐਫਰਟਸ ਕਰਕੇ, ਇਹਦੇ ਨਾਲ ਇਹ ਜਿਹੜਾ ਸਾਬਤ ਹੁੰਦਾ ਹੈ ਕਿ ਸਾਡਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਖਾਸ ਤੌਰ ਤੇ ਸਾਡੇ ਜਿਹੜੇ ਸਾਹਿਬ ਇੱਥੇ ਆਏ ਨੇ ਸਾਰੇ, ਉਹਨਾਂ ਦੀ ਇੱਕ ਦਿਲੀ ਇੱਛਾ ਕਹਿ ਲਓ ਜਾਂ ਇੰਟੈਂਸ਼ਨ ਹੈਗੀ ਹੈ ਕਿ ਉਹ ਇਕੱਲਾ ਚਲਾਨ ਤੇ ਸੀਮਤ ਨਹੀਂ ਹੈਗਾ।
ਜੀ।
ਉਹ ਵਾਕਈ ਚਾਹੁੰਦੇ ਨੇ ਵੀ ਰੋਡ ਸੇਫਟੀ ਦੇ ਧਿਆਨ ਰੱਖਦੇ ਹੋਏ ਘੱਟ ਤੋਂ ਘੱਟ ਐਕਸੀਡੈਂਟਸ ਹੋਣ, ਅਵੇਅਰ ਕੀਤਾ ਜਾਵੇ।
ਜੀ ਸਰ।
ਔਰ ਜਿੰਨਾ ਸਮਾਂ ਇਹਨਾਂ ਨੇ ਅੱਜ ਇੱਥੇ ਸਾਡੇ ਨਾਲ ਲਗਾਇਆ ਹੈ, ਮੈਂ ਸਮਝਦਾ ਕਿ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਅਸੀਂ ਇਹਨਾਂ ਨੂੰ ਫੇਰ ਰਿਕੁਐਸਟ ਕੀਤੀ ਹੈ ਕਿ ਸਾਡੇ ਕੋਲ ਪਰਿਵਾਰ 'ਚ ਜਿਹੜੇ ਮੈਂਬਰ ਹੈ ਉਹ ਹਜ਼ਾਰ ਬਾਰਾਂ ਸੌ ਦੀ ਟੀਮ ਹੈ, ਪੰਜ ਹਜ਼ਾਰ ਲੋਕ ਸਮ ਨਾਲ ਐਸੋਸੀਏਟ ਹੁੰਦੇ ਹੈ, ਤੇ ਸਾਨੂੰ ਇੱਕ ਵਾਰੀ ਫੇਰ ਦੁਬਾਰਾ ਇਹ ਮੌਕਾ ਦੇਣ ਸੇਵਾ ਦਾ, ਸਾਡੇ ਕੋਲ ਆਉਣ ਤੇ ਅਸੀਂ ਇਹ ਹੋਰ ਇੱਦਾਂ ਦੀਆਂ ਚੀਜ਼ਾਂ ਹੋਰ ਇਹਨਾਂ ਨੂੰ ਸਪੋਰਟ ਕਰ ਸਕੀਏ ਇੱਦਾਂ ਦੇ ਕੈਂਪੇਨਸ ਦੇ ਵਿੱਚ। ਬਹੁਤ ਬਹੁਤ thanks ਇਹਨਾਂ ਦਾ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਦੇਖਿਆ ਗੁਰਪ੍ਰੀਤ ਸਰ ਨੇ ਸਾਫ਼ ਤੌਰ ਤੇ ਅੱਜ ਇੱਥੇ ਆ ਕੇ ਜਿਹੜੀ ਆਪਣੀ ਮੁਹਿੰਮ ਹੈਗੀ ਹੈ ਟ੍ਰੈਫਿਕ ਅਵੇਅਰਨੈਸ ਨੂੰ ਲੈ ਕੇ, ਉਸ ਨੂੰ ਨਾ ਕੇਵਲ ਸਕੂਲ ਕਾਲਜਾਂ ਬਲਕਿ ਫੈਕਟਰੀਆਂ ਦੇ ਵਿੱਚ ਵੀ ਇਸ ਨੂੰ ਕੰਟੀਨਿਊ ਰੱਖਿਆ। ਔਰ ਨਾਲ ਹੀ ਵਿਕਰਮ ਸਰ ਦਾ ਵੀ ਸਾਫ਼ ਤੌਰ ਤੇ ਕਹਿਣਾ ਸੀਗਾ ਕਿ ਅਕਸਰ ਅ, ਅਸੀਂ ਵੀ ਕੁਝ ਘੱਟ ਸਮੇਂ ਦੇ ਵਿੱਚ ਆਪਣੇ ਬਹੁਤ ਹੀ ਕੀਮਤੀ ਜਾਨਾਂ ਜਿਹੜੀਆਂ ਨੇ ਗਵਾਈਆਂ ਨੇ, ਇਸ ਕਰਕੇ ਕਦੀ ਵੀ ਚਲਾਨ ਹੋਵੇ ਤੇ ਇਹ ਨਾ ਸੋਚਿਆ ਕਰੋ ਕਿ ਇਸ ਦੇ ਸਾਨੂੰ ਅ, ਪੈਸੇ ਜਿਹੜੇ ਨੇ ਭੁਗਤਣੇ ਪੈਣਗੇ, ਬਲਕਿ ਇੱਕ ਅ, ਕਹਿ ਲਓ ਕਿ ਅਵੇਅਰਨੈਸ ਡਰਾਈਵ ਹੁੰਦੀ ਹੈ ਜਿਸ ਵਿੱਚ ਤੁਹਾਡੇ ਤੁਹਾਡੇ ਪਰਿਵਾਰ ਦੇ ਨਾਲ ਬਹੁਤ ਸਾਰੇ ਲੋਕ ਜੁੜੇ ਹੁੰਦੇ, ਤੁਸੀਂ ਇਕੱਲੇ ਨਹੀਂ ਹੁੰਦੇ, ਬਲਕਿ ਇੱਕ ਔਰ ਇੱਕ ਗਿਆਰਾਂ ਕੀਤੇ ਜਾਂਦੇ ਨੇ। ਉਹ ਤਾਂ ਹੀ ਹੁੰਦੇ ਨੇ ਕਿਉਂਕਿ ਸਾਡੇ ਨਾਲ ਸਾਡੇ ਪਰਿਵਾਰ ਦੇ ਮੈਂਬਰ ਵੀ ਜੁੜੇ ਹੁੰਦੇ ਨੇ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਲਾਈਵ ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆਣੇ ਦਿਓ ਇਜਾਜ਼ਤ, ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।